ਆਹ ਰਾਣਾ ਸਵਾਮੀਏ ਜਾਂ ਹੋਰ ਦੂਜੇ ਪੀਦੇ ਹਨ ਕਈ ਕਹਿੰਦੇ ਨੇ ਇਹ ਧਰਗੁੰਡਾ ਨੇ ਨਿੰਜਾ ਕਰਨ ਤੇ ਜੋਨ ਹੁੰਦਾ ਹੈ ਹੋਰ ਤਾਂ ਕੁਝ ਸੁਣਾਉਂਦਾ ਨਹੀਂ ਉਹ ਕਹਾਵਣ ਸੁਣਾਉਣ ਦਾ ਟਾਈਮ ਹੀ ਨਹੀਂ ਹੋਰ ਕੋਈ ਟਾਈਮ ਹੀ ਅੱਜ ਇਹਨਾਂ ਚੀਜ਼ਾਂ ਦਾ ਆ ਰਾਣਾ ਸਵਾਮੀਆ ਦਾ ਕੋਈ ਚੇਲਾ ਚੱਕਾ ਹੋਵੇ ਉਹਨੂੰ ਕਹੇ ਪੁੱਛੋ ਵੀ ਤੁਹਾਡੇ ਗੁਰੂ ਦੇ ਅਖਰ ਦਾ ਅਰਥ ਕੀ ਹੈ ਤਾਂ ਉਹ ਅਰਥ ਕਰਦੇ ਕਿ ਰਾਣਾ ਨਾਮ ਹੈ ਰੂਹ ਦਾ ਤੇ ਸਵਾਮੀ ਨਾਮ ਹੈ ਮਾਲਕ ਦਾ ਜਿਹੜਾ ਰੂਹ ਦਾ ਮਾਲਕ ਹੋਵੇ ਉਹਨੂੰ ਅਸੀਂ ਰਾਣਾ ਸਵਾਮੀ ਕਹਿੰਦੇ ਆ ਮਨ ਲਾਓ ਨਾਲ ਮਗਰ ਲੱਗਦੇ 2 ਮਿੰਟ ਵਾਸਤੇ ਵਿਚਾਰ ਜੋ ਕਰਨੀ ਆਪਾਂ ਅਰੋਹ ਦਾ ਮਾਲਕ ਕੋ ਹੁੰਦਾ ਜਿਵੇਂ ਆਪਾਂ ਇੱਥੇ ਇਕੱਠੇ ਬੈਠੇ ਆਂ ਆਪਣੀ ਰੂਹ ਨੂੰ ਹੋਵੇ ਕੋਈ ਤਕਲੀਫ ਦੁੱਖ ਹੋਵੇ ਤੇ ਰੂਹ ਆਪਣੀ ਕਦੇ ਫਰਿਆਦ ਤੇ ਰੂਹ ਦਾ ਮਾਲਕ ਬੈਠਾ ਇੱਥੇ ਪੰਜਾਬ ਵਿੱਚ ਉਹ ਇੱਥੇ ਬੈਠਿਆ ਆ ਕੇ ਰੂਹ ਦੀ ਰੱਖਿਆ ਕਰੇ ਤੇ ਦੁੱਖ ਤੋਂ ਛੁਡਾਵੇ ਕੋਣ ਰਾਣਾ ਸੋਮੀ ਕਹੀਦੈ ਆਪਾਂ ਇੱਕ ਸਾਖੀ ਪੜ ਕੇ ਮੁੜ ਕੇ ਕਥਾ ਕਰਨੀ ਸ਼ਾਮ ਨੂੰ ਹਰਿ ਆਲਾ ਸਵਾਮੀਆ ਗੁਰੂ ਤੇਗ ਬਹਾਦਰ ਸਾਹਿਬ ਜੀ ਚਲੋ ਕਿ ਉਸ ਬਾਬਾ ਬਕਾਲ ਨੇੜੇ ਉਹਨਰ ਆਲਾ ਸੁਨਣੇ ਨਾਲੇ ਥੋੜੀ ਬਾਤ ਕਰ ਬਹੁਤ ਤੇ ਵਿਥ ਨਹੀਂ ਅਰੂਰ ਮਾਲਕ ਬੈਠੇ ਆ ਬਾਬੇ ਬਕਾਲੇ 'ਚ ਤੈਰੂ ਫਰਿਆਦ ਕਰਦੀ ਆ ਸਮੁੰਦਰ 'ਚ ਮੱਖਣਸ਼ਾ ਦੇ ਰੂਪ 'ਚ ਮੱਖਣਸ਼ਾ ਦਾ ਜਹਾਜ਼ ਬਣ ਲੱਗਾ ਸਾਰੀ ਦੁਨੀਆ ਜਾਣਦੀ ਏ ਕੀ ਨੂੰ ਤੇ ਰੂ ਨੇ ਕੀਤੀ ਫਰਿਆਦ ਤੇ ਫਰਿਆਦ ਵੀ ਕਿਹੋ ਜੀ ਕੀਤੀ ਆ ਕਿ हे ਰਾਲਾ ਸਵਾਮੀ ਜੀ ਮੈਨੂੰ ਇਹ ਵੀ ਪਤਾ ਨਹੀਂ ਤੁਸੀਂ ਹੋਂ ਕੌਣ ਹੋ ਹੁਣ ਤਾਂ ਨਾਮ ਲਾਉਂਦੇ ਨੇ ਬਦਨਾਂਸਿਓ ਉਹ ਰੂਹ ਦੇ ਮਾਲ ਰੂਹ ਜਿਹੜਾ ਫਰਿਆਦ ਕਰਨ ਵਾਲੀ ਰੂਹ ਹੈ ਉਹਨੂੰ ਕੋਈ ਪਤਾ ਨਹੀਂ ਰੂਹ ਦਾ ਮਾਲਕ ਕੌਣ ਹੈ ਮੈਂ ਨਾਮ ਕੀ ਹੈ ਬੇਨਤੀ ਕੀਤੀ ਕਿ ਇਹ ਰੂਹ ਦੇ ਮਾਲਕ ਵਾਲਾ ਸਵਾਮੀ ਗੁਰੂ ਨਾਨਕ ਦੇਵ ਜੀ ਗੁਰਤਾ ਗੱਦੀ ਦੇ ਮਾਲਕ ਮੈਨੂੰ ਕੋਈ ਪਤਾ ਨਹੀਂ ਤੁਸੀਂ ਕੌਣ ਹੋ ਪਰ ਮੈਨੂੰ ਇਹ ਨੇਚਾ ਕਿ ਤੁਸੀਂ ਰੂਹ ਦੇ ਮਾਲਕ ਹੋ ਜਿੱਥੇ ਕੋਈ ਯਾਨ ਕਰਦਲਾ ਸਿਰ ਪਹੁੰਚਦੇ ਹੋ ਸੱਚੇ ਪਾਤਸ਼ਾਹ ਮੈਂ ਤੁਹਾਡਾ ਪੁਜਾਰੀ ਸੇਵਕ ਤੁਸੀਂ ਮੇਰੀ ਰੂਹ ਦੇ مالک ਮੈਂ ਚੇਤੇ ਕਰਦਾ ਮੇਰਾ ਜਹਾਜ ਮੰਨੇ ਲਾ ਲਓ ਮੈਂ 500 ਮੋਰ ਪੇਟਾ ਕਰਾਂਗਾ ਐਨੇ ਵਿੱਚ ਹਾ ਕੋਈ ਉੱਥੇ ਦਸਰਵਾ ਲਗਾ ਟੈਲੀਫੋਨ ਕੀਤਾ ਹੋਵੇ ਮੱਖਣ ਚਾਂਦੀਆਂ ਵਾਇਰਸ ਭੇਜੀ ਹੋਵੇ ਰੂਹ ਹੀ ਵਾਇਰਸ ਜ਼ਰੂਰ ਗਈ ਹੈ ਤੇ ਰੂਹ ਦੇ مالکਰਾਲਾ ਸੁਆਮੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੁਣੀ ਫਰਿਆਦ ਤਾ ਚੋਜੀ ਪ੍ਰੀਤਮੀ ਦੇ ਪੁਕਾਰ ਸੁਣ ਕੇ ਆਪਣਾ ਮੋਢਾ ਲਾ ਕੇ ਕੰਧਾ ਲਾ ਕੇ ਗੁਰੂ ਕੇ ਪਿਆਰੋ ਜਹਾਜ ਬੰਨੇ ਲਾ ਦਿੱਤਾ ਦੱਸੋ ਰਾਣਾ ਸੌਮੀ ਹਰਕਿਨੇ ਗੁਰਦੇਵ ਜੀ ਹਦਰ ਸਾਹਿਬ ਜੀ ਰੂਹ ਨੇ ਫਰਿਆਦ ਕੀਤੀ ਆ ਤਾਂ ਹੀ ਮਾਲਕ ਬੰਨੇ ਰੂਹ ਦੇ ਤੇ ਅੱਜ ਵਾਲਿਆਂ ਨੂੰ ਪਲਾਕਾਂ ਕੋ ਕਬਿਆਸ ਵਾਲਿਆਂ ਨੂੰ ਕਿ ਬਾਬਾ ਜੀ ਅਸੀਂ ਜਿੰਨੋ ਤਾਂ ਕਾ ਬੈਠੇ ਇੱਥੇ ਮੈਨੂੰ ਪਤਾ ਲੱਗਾ 40 ਹਜ਼ਾਰ ਦੇ ਲਗਭਗ ਦਾ ਦੇ ਫੈਕਟਰੀ ਚ ਕੰਮ ਕਰਦੇ ਹੁਣ ਤਾਂ ਦਾ ਵੱਧ ਘੱਟ ਕੋਣ ਸੋੜੇ ਕਹੇ ਉਹਨਾਂ ਕੋ ਵੀ ਸਾਰੇ ਨਾਲ ਸੌਮੀ ਅਸੀਂ ਬਣ ਜਾਗੇ ਪਰ ਸਾਡੀ ਇੱਕ ਗੱਲ ਜ਼ਰੂਰ ਮੰਨੋ ਸਾਡੇ ਰਾਜਾ ਸੌਮੀ ਰੂਹ ਦੇ ਮਾਲਕ ਨੇ ਕੀਤਾ ਜਹਾਜ਼ ਬੰਨੇ ਸੈਕੜੇ ਮਾਨ ਹਜ਼ਾਰਾਂ ਮਣ ਪੱਕੇ ਦਾ ਤੇ ਬਾਬਾ ਜੀ ਤੁਹਾਡੇ ਧੌਣ ਤੇ ਦੋ ਬੋਰੀਆਂ ਰੱਖ ਗਏ ਭਰ ਕੇ ਮਿੱਟੀ ਦੀਆਂ ਜਾਂ ਖੰਡ ਦੀਆਂ ਰੱਖ ਲਓ ਪਲਾ ਮਠਾਸ ਲਗੀ ਰਹੇ ਤੇ ਜੇ ਤੱਕ ਤੁਸੀਂ ਵਿਆਸ ਬੰਨੇ ਕਰ ਦਿੱਤੀਆਂ ਮੋਢੇ ਨਾਲ ਤੇ ਫੇਰ ਤੱਕ ਤੁਸੀਂ ਸਾਡੇ ਗੁਰੂ ਤੇ ਸੀ ਤੁਹਾਡੇ ਚੇਲੇ ਤੇ ਜੇ ਬਾਬਾ ਜੀ ਧੌਣ ਤੇ ਰੱਖਿਆ ਦੋ ਬੋਰੀਆਂ ਤੇ ਵਿਆਸ ਦੇ ਇੱਥੀ ਡੁੱਬ ਕੇ ਮਾਰ ਗਏ ਤੇ ਚਾਰ ਮਣ ਲੱਕੜਾ ਲਾ ਦਿਓ ਇਹ ਨਿਕਲ ਕੇ ਮਾਰਕਾੜਤ ਦਾ ਨਾ ਜੋਸ਼ ਹੈ ਨਾ ਕਹੀ ਜਾਂਦਾ ਜੇ ਅਸਲੀਅਤ ਨਹੀਂ ਤੇ ਦੱਸਦੇ ਹੋ ਤੇ ਸਿੰਘਲ ਐਨੇ ਲਕੀਰ ਦੇ ਫਕੀਰ ਬਣ ਗਏ ਐ ਇੱਥੇ ਚੁੱਕਰੀਆਂ ਤੇ ਗੁਰੂ ਨਿਕਲ ਗਏ ਤੋ ਆ ਪੁੱਟੀਆਂ ਦੇ ਭਾਗਾ ਨਾਲ ਕਿਦੋਂ ਕਿਦੋਂ ਚੇਲਾ ਲੱਭਦਾ ਜੇ ਪੁੱਛੀਏ ਕੀ ਕਾਰਨ ਕਹਿੰਦੇ ਸਾਡਾ ਖਿਆਲਾ ਗੁਰੂ ਬਣ ਕੇ ਵੇਖ ਲਈਏ ਜੇ ਤਾਂ ਦੁਕਾਨ ਚੱਲ ਪਈ ਤੇ ਵਾਹ ਪਲੀ ਨਹੀਂ ਤੇ ਚੇਲਾ ਤਾਂ ਵਾਟ ਤੇ ਪਿਆ ਚਾਹ ਤੇ ਕਿਤੇ ਜਾਣੀ ਉਹ ਮਰਦੀ ਬਣ ਜਗੇ